ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਸਾਰੇ ਵੀਰਾਂ ਨੂੰ ਇੱਕ ਸੂਚਨਾ ਦੇਣਾ ਚਾਹਣਾ ਕਿ ਆਪਾਂ ਲਾਸਟ ਟਾਈਮ ਇੱਕ ਵੀਡੀਓ ਦੇਖੀ ਸੀ ਮੁਰਲੀ ਵਾਲੇ ਹੌਸਲਾ ਦੀ, ਦੇਖੀ ਸੀ ਨਾ?
ਹਾਂ।
ਉਹਨੇ ਕੀ ਕੀਤਾ, ਫ੍ਰੀ ਹੈਂਡ ਕੰਮ ਕੀਤਾ ਸਰ। ਇਸ ਤਰ੍ਹਾਂ ਹੀ ਕੋਬਰਾ ਦਿਖਾ ਦਿਓ ਇੱਕ ਵਾਰੀ ਕੋਬਰੇ ਨੂੰ। ਇਸ ਤਰ੍ਹਾਂ ਹੀ ਕੋਬਰਾ ਫਸਿਆ ਹੋਇਆ ਸੀ ਜਾਲ ਦੇ ਵਿੱਚ, ਹਨਾ? ਉਹਨੇ ਇਸ ਤਰ੍ਹਾਂ ਹੀ ਫ੍ਰੀ ਹੈਂਡ ਕੰਮ ਕੀਤਾ ਤੇ ਕੋਬਰੇ ਨੇ ਬਾਈਟ ਕਰ ਦਿੱਤੀ। ਉਹਦੀ ਜਗ੍ਹਾ ਮੈਂ ਵੀ ਹੁੰਦਾ ਫ੍ਰੀ ਹੈਂਡ ਨਹੀਂ, ਫਿਰ ਫਿਲਹਾਲ ਫ੍ਰੀ ਹੈਂਡ ਨਹੀਂ ਕਰੀਦਾ ਕੰਮ, ਕਿਉਂਕਿ ਇਹ ਐਸੀ ਚੀਜ਼ ਹੈ, ਇਹਨਾਂ ਨੇ ਕਿਤੋਂ ਵੀ ਕੋਈ ਵੀ ਹਥਿਆਰ, ਕੋਈ ਵੀ ਚੀਜ਼ ਇਹਨਾਂ ਨੇ ਘਰੋਂ ਲੈਣ ਜਾਣੀ ਹੁੰਦੀ, ਇਹਨਾਂ ਦੇ ਮੂੰਹ 'ਚ ਹੀ ਹੁੰਦੀ ਹੈ, ਠੀਕ ਹੈ?
ਹਾਂਜੀ ਹਾਂਜੀ।
ਤੇ ਜੇ ਆਪਾਂ ਬਾਈ ਚਾਂਸ ਉਹਦਾ ਫੇਸ ਪਕੜ ਲੈਂਦੇ, ਉਸ ਤੋਂ ਪਹਿਲਾਂ ਉਹਨਾਂ ਮੂੰਹ ਫੜ ਕੇ ਫਿਰ ਆਪਾਂ ਜਾਲੀ ਕਟਿੰਗ ਕਰਕੇ ਫਿਰ ਕੱਢਦੇ ਨਾ, ਫਿਰ ਉਹਨੇ ਬਚ ਜਾਣਾ ਸੀਗਾ। ਹੁਣ ਆਪਾਂ ਕੀ ਕਰਨਾ, ਕਿਉਂਕਿ ਇਹ ਇੱਧਰ ਨੂੰ ਆਉਣਾ ਉਹਦਾ ਔਖਾ, ਇਹਦਾ ਜਾਲੀ ਕੱਟਣੀ ਪੈਣੀ ਹੈ, ਜਾਲੀ ਕੱਟ ਕੇ ਇਹਨੂੰ ਕੱਢਣਾ ਪੈਣਾ, ਪਰ ਲੇਕਿਨ ਫਿਰ ਵੀ ਬਿਲਕੁਲ ਵਧੀਆ ਤਰੀਕੇ ਨਾਲ ਕੱਟਾਂਗੇ, ਇਹਦੇ ਵੀ ਨਾ ਜ਼ਖਮ ਹੋਵੇ ਤੇ ਆਪਾਂ ਨੂੰ ਵੀ ਨਾ ਕੋਈ ਵੀ ਨੁਕਸਾਨ ਪਹੁੰਚੇ, ਠੀਕ ਹੈ ਜੀ?
ਹਾਂਜੀ। ਠੀਕ।
ਦੇਖਦੇ ਹਾਂ ਆਪਾਂ ਥੋੜੀ ਦੇਰ ਤੱਕ ਹੁਣੇ ਕਟਿੰਗ ਕਰਦੇ ਹਾਂ ਤੇ ਕੱਢ। ਬੇਟੇ ਲਾਈਟ ਨਾ ਇੱਧਰ ਉੱਧਰ ਕਰੋ, ਲਾਈਟ ਇੱਕ ਪਾਸੇ ਮਾਰੋ, ਮੇਰਾ ਧਿਆਨ ਨਾ ਇੱਧਰ ਉੱਧਰ ਹੋਵੇ, ਕਿਉਂਕਿ ਪਤਾ ਨਹੀਂ ਨਾ ਉਹਨੇ ਕਿਹੜੇ ਵੇਲੇ ਨਿਕਲਣਾ। ਉਹਨੂੰ ਲੱਗ ਰਿਹਾ ਪਤਾ ਵੀ ਹੋਏਗਾ ਆ ਰਿਹਾ ਆ ਰਿਹਾ ਬਾਹਰ, ਹਨਾ?
ਓਹੋ।
ਹੁਣ ਔਖਾ ਕਰੇਗਾ।
ਆ ਗਿਆ।
ਭਾਜੀ ਕਲਿੱਪ ਨਾ ਕੱਟਿਓ, ਮੇਰੇ ਇਕੱਲੇ ਪੈਰ ਨਾ ਆਣ, ਮੇਰੇ ਫੇਸ ਵੀ ਆਵੇ ਤੇ ਸਨੇਕ ਵੀ ਆਵੇ, ਠੀਕ ਆ?
ਹਾਂਜੀ।
ਆ ਗਿਆ, ਮਾਰੋ ਇੱਥੇ ਲਾਈਟ ਵੀਰੇ।
ਲਾਈਟ ਲਾਈਟ ਕਰੋ, ਅੱਗੇ ਕਰੋ।
ਦੇਖੋ ਜੀ, ਇਹਨੂੰ ਨਹੀਂ ਪਤਾ ਇਹ ਹੱਥ ਬਚਾਉਣ ਵਾਲੇ ਨੇ ਕਿ ਮਾਰਨ ਵਾਲੇ। ਇਹਨੂੰ ਸਿਰਫ ਤੇ ਸਿਰਫ ਆਪਣੀ ਜਾਨ ਦੀ ਹੁੰਦੀ ਹੈ ਕਿ ਮੈਂ ਜੇ ਇਹਨਾਂ ਦੇ ਹੱਥ 'ਚ ਆ, ਸ਼ਾਇਦ ਇਹਨਾਂ ਨੇ ਮੈਨੂੰ ਮਾਰ ਦੇਣਾ। ਇਹਨਾਂ ਦੇ ਦਿਲ ਦੇ ਵਿੱਚ ਕੋਈ ਰਹਿਮ, ਕੋਈ ਇਹਨਾਂ ਤੇ ਤਰਸ ਨਹੀਂ ਹੁੰਦਾ। ਇਹਨਾਂ ਨੇ ਕਦੇ ਵੀ ਨਹੀਂ ਸੋਚਣਾ ਕਿ ਇਹ ਬੰਦਾ ਮੈਨੂੰ ਬਚਾਉਣ ਆਇਆ। ਇਹਨਾਂ ਨੂੰ ਇੰਨਾ ਹੀ ਹੁੰਦਾ ਕਿ ਜੇ ਮੇਰੇ ਵੱਲ ਆਇਆ ਤੇ ਮੈਂ ਇਹਨੂੰ ਮਾਰਨਾ, ਠੀਕ ਹੈ ਜੀ? ਤੇ ਬੀਨ ਵਾਲਾ ਸੱਪ ਕੋਈ ਨਹੀਂ ਹੁੰਦਾ, ਇਹ ਯਾਦ ਰੱਖਿਓ, ਮੈਂ ਬਹੁਤ ਵਾਰੀ ਕਹਿੰਦਾ, ਬੀਨ ਵਾਲਾ ਸੱਪ ਕੋਈ ਨਹੀਂ ਹੁੰਦਾ। ਇਹ ਬੀਨ ਵਾਲੇ ਨਹੀਂ ਹੈ, ਇਹਨਾਂ ਦੇ ਕੰਨ ਨਹੀਂ ਹੁੰਦੇ।
ਹਾਂਜੀ।
Thank ਕਿਉਂਕਿ ਇਹ ਕੋਬਰਾ ਹੈ, ਇਹਦੀ ਬਾਈਟ ਦਾ ਇੱਕ ਪਰਸੈਂਟ ਪਤਾ ਨਹੀਂ ਲੱਗਣ ਦੇਣਾ ਇਹਨੇ ਕਦੋਂ ਕੋਬਰੇ ਨੇ ਬਾਈਟ ਕਰ ਲਈ। ਸੋ ਪਲੀਜ਼ ਇਹਦੇ ਨਾਲ ਕਾਪੀ ਨਹੀਂ ਕਰਨੀ, ਇਹਦੇ ਨਾਲ ਖੇਡ ਨਹੀਂ ਕਰਨੀ, ਇਹ ਖੇਡ ਨਹੀਂ ਹੈ ਵੀਰੇ, ਇਹ ਜ਼ਿੰਦਗੀ ਤੇ ਮੌਤ ਦਾ ਸਵਾਲ ਹੁੰਦਾ। ਕਿਉਂ ਗੌਰਵ ਸਾਹਿਬ, ਵਰਮਾ ਸਾਹਿਬ?
ਨਹੀਂ ਨਹੀਂ, ਸਹੀ ਗੱਲ ਆ ਜੀ, ਬਿਲਕੁਲ।
ਲਓ, ਇੱਕ ਪਾਸੋਂ ਤੁਹਾਨੂੰ ਨਜਾਤ ਮਿਲੀ ਹੈ।
ਹੂੰ ਹੂੰ, ਇਹ ਤਾਂ ਬਹੁਤ ਤੁਹਾਡਾ ਐਕਸਪੀਰੀਅੰਸ ਆ ਜੀ।
ਆ ਸਰ ਇੱਕ ਹੁਣੇ ਲੈ ਕੇ ਆਂਦਾ ਥੋੜੀ ਦੇਰ ਪਹਿਲਾਂ, ਰੈਟ ਸਨੇਕ ਦਾ ਬੱਚਾ ਸੀਗਾ, ਕਿਸੇ ਦੀ ਸਕੂਟੀ ਦੇ ਹੈਂਡਲ 'ਚ ਚਲਾ ਗਿਆ।
ਅੱਛਾ ਜੀ। ਠੀਕ ਠੀਕ। ਅੱਛਾ ਜੀ।
ਸਰ ਤੁਸੀਂ ਕਿੰਨੇ ਵਜੇ ਫੋਨ ਕੀਤਾ ਸੀ ਸਰ ਮੈਨੂੰ?
ਬਸ ਵੀਹ ਪੱਚੀ ਮਿੰਟ ਪਹਿਲਾਂ ਜੀ।
ਤੇ ਆਪਾਂ ਹਾਜ਼ਰ ਹਾਂ।
ਹਾਂਜੀ ਹਾਂਜੀ, ਪੂਰੇ ਟਾਈਮ ਸਿਰ ਆ ਜੀ।
ਦੇਖੋ ਜੀ, ਲੱਗਦਾ ਜ਼ਖਮ ਹੋ ਗਿਆ ਹੈ ਬੱਚੇ ਦੇ,
ਹੂੰ, ਹੈ ਬੱਚਾ ਹੀ ਆ ਜੀ।
ਬੱਚਾ ਹੈ ਜੀ ਹਲੇ, ਕੋਈ ਗੱਲ ਨਹੀਂ, ਆਪਣੇ ਲਈ ਤਾਂ ਚਲੋ ਆਪਣੇ ਵੱਲੋਂ ਤਾਂ ਇਹ ਪੂਰੀ ਹੁੰਦੀ ਆ ਵੀ ਆਪਾਂ ਇਹਨੂੰ ਬਚਾ ਲਈਏ, ਇਹ ਨਾ ਹੋਵੇ ਇਹਦੇ ਜ਼ਖਮ।
ਹਾਂਜੀ ਹਾਂਜੀ।
ਤੁਹਾਡਾ ਵੀ ਬਹੁਤ ਬਹੁਤ thank you ਆ ਕਿ ਤੁਸੀਂ ਹਰ ਵਾਰ ਮੈਨੂੰ ਚੇਤਾ ਕਰ ਲੈਂਦੇ ਹੋ ਕਿ ਇਹਦੇ।
ਨਹੀਂ ਨਹੀਂ, ਇਹ ਤਾਂ
ਓਹੋ ਹੋ, ਜ਼ਖਮ ਹੋ ਗਿਆ ਲੱਗਦਾ, ਦਿਖਾਇਓ। ਓਏ ਯਾਰ ਸ਼ਿਟ, ਬਚਾ ਬਚਾ ਬਚਾ।
ਬਚ ਗਿਆ, ਬਹੁਤਾ ਨਹੀਂ ਹੋਇਆ।
ਆ ਦੇਖ, ਆ ਦੇਖ, ਆ ਦੇਖ, ਆ ਦੇਖ, ਕੰਡਾ ਕਿੱਦਾਂ ਮਾਰਦਾ।
ਹਾਂਜੀ।
ਦੇਖਿਆ ਕੰਡਾ ਕਿੱਦਾਂ ਮਾਰਿਆ ਇਹਨੇ? ਆ ਦੇਖੋ।
ਹੂੰ।
ਹਾਂਜੀ।
ਇਹ ਸਨੇਕ ਵੀ ਆ ਗਿਆ, ਠੀਕ ਆ। ਆ ਗਿਆ। ਮਾਰੋ ਇੱਥੇ ਲਾਈਟ ਵੀਰੇ।
ਲਾਈਟ ਲਾਈਟ ਕਰੋ, ਅੱਗੇ ਕਰੋ।
ਛੋਟ ਬਿਲਕੁਲ ਸਾਫ਼ ਆਈ ਵੀਡੀਓ।
ਹੂੰ ਹੂੰ ਬਿਲਕੁਲ ਸਰ। ਉਧਰ ਲੈ ਚਲੋ ਹਾਈ ਲੋ ਜਨ।
ਹਾਂ ਯਾਰ, ਕੈਨੀ ਤਾਂ ਸਹੀ ਨਹੀਂ ਹੈ ਭਾਜੀ, ਇਹਦੇ 'ਚ ਤਾਂ ਔਖਾ ਹੋ ਜਾਣਾ।
ਫੇਰ ਕਹਿੰਦੀ ਇਹੀ ਮਿਲੀ ਐ ਇਸ ਟਾਈਮ। ਓਪਨ ਜਗ੍ਹਾ ਚ ਲਾਇਓ।
ਆਜੋ ਆਜੋ, ਲਾਈਟ ਵਾਲੀ ਜਗ੍ਹਾ ਤੇ ਰੱਖ ਲੈਂਦੇ ਹਾਂ।
ਹਾਂਜੀ ਹਾਂਜੀ।
ਗਲਵਜ਼ ਦਿਓ ਮੇਰਾ।
ਗਲਵਜ਼ ਉੱਥੇ ਰਹਿ ਗਏ।
ਚੱਕੋ।
ਲੈ ਦੇ ਦੇ।
ਵੀਰੇ, ਵੀਡੀਓ ਤਾਂ ਨਹੀਂ ਬਣਾਉਣੀ ਬੰਦ ਕੀਤੀ?
ਬਣਾ ਲਿਆ।
Thank you.